ਹਾਂਜੀ, P S TET union channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਇੱਕ ਬਹੁਤ ਹੀ ਚਰਚਾ ਦੇ ਵਿੱਚ ਬਣਿਆ ਹੋਇਆ ਵਿਸ਼ਾ, ਜਿਹੜਾ ਕਿ ਛੱਬੀ ਮਈ ਨੂੰ ਪੇਪਰ ਹੋਏਗਾ ਜਾਂ ਨਹੀਂ, ਕਾਫੀ ਸਟੂਡੈਂਟ ਦੇ ਸਵਾਲ ਨੇ। ਤਾਂ ਦੋਸਤੋ, ਜਿੱਦਾਂ ਤੁਸੀਂ ਜਾਣਦੇ ਹੋ ਕਿ ਕੋਡ ਆਫ ਕੰਡਕਟ ਜਿਹੜਾ ਲੱਗਿਆ ਹੋਇਆ ਹੈ, ਤਾਂ ਪੇਪਰ ਹੋਣ ਦੇ ਚਾਂਸ ਜਿਹੜੇ ਆ ਫਿਫਟੀ ਫਿਫਟੀ ਹੀ ਰਹਿ ਗਏ, ਕਿਉਂਕਿ ਨੋਟੀਫਿਕੇਸ਼ਨ ਹੈ ਜਿਹੜਾ ਉਹ ਹਾਲੇ ਜਾਰੀ ਨਹੀਂ ਹੋਇਆ, ਕਿਉਂਕਿ ਜਿਹੜੀ ਆਪਾਂ ਨੂੰ ਡੇਟ ਦਿੱਤੀ ਗਈ ਸੀ ਉਹ ਟੈਂਟੇਟਿਵ ਡੇਟ ਸੀਗੀ। ਔਰ ਇਸ ਨੂੰ ਦੇਖਦੇ ਹੋਏ ਹਜੇ ਤੱਕ ਤਾਂ ਫਿਲਹਾਲ ਇਹੀ ਹੈ ਕਿ ਜਿਹੜਾ ਪੇਪਰ ਹੈ ਉਹ ਪੋਸਟਪੋਨ ਹੋਏਗਾ। ਬਟ ਮੇਰੀ ਸਾਥੀਓ ਇਹ ਵੀ ਬੇਨਤੀ ਹੈ ਕਿ ਤੁਸੀਂ ਆਪਣੀ ਤਿਆਰੀ ਛੱਬੀ ਮਈ ਦੇ ਅਕੋਰਡਿੰਗ ਹੀ ਰੱਖਿਓ, ਕਿਉਂਕਿ ਸਰਕਾਰ ਦਾ ਕੁਝ ਨਹੀਂ ਪਤਾ ਕਿ ਸਰਕਾਰ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਕੀ ਨਹੀਂ। ਕਿਉਂਕਿ ਤੁਸੀਂ ਲਾਸਟ ਟਾਈਮ ਦੇਖਿਆ ਕਿ ਪੇਪਰ ਦੇ ਵਿੱਚ ਆਪਾਂ ਨੂੰ ਸਿਰਫ ਅਠਾਰਾਂ ਦਿਨ ਦਿੱਤੇ ਸੀਗੇ। ਅਗਰ ਪੇਪਰ ਲੇਟ ਹੁੰਦਾ ਵੀ ਹੈ ਤਾਂ ਇਹਨਾਂ ਨੇ ਜੇ ਜੂਨ ਦੇ ਵਿੱਚ ਕੋਡ ਆਫ ਕੰਡਕਟ ਜੇ ਖਤਮ ਹੁੰਦਾ ਮੰਨ ਲਓ, ਤਾਂ ਉਸ ਤੋਂ ਬਾਅਦ ਨਾਲ ਲੱਗਵੇਂ ਹੀ ਪੇਪਰ ਦੀ ਤਰੀਕ ਜਿਹੜੀ ਦੇ ਦਿੱਤੀ ਜਾਵੇਗੀ। ਅਗਰ ਪੇਪਰ ਦੀ ਤਰੀਕ ਜਿਹੜੀ ਨਹੀਂ ਦਿੱਤੀ ਜਾਂਦੀ ਤਾਂ ਜਲਦੀ ਆਪਣੇ ਜਿਹੜੀ ਯੂਨੀਅਨ ਵੱਲੋਂ ਤੁਹਾਨੂੰ ਕੋਲ ਦਿੱਤੀ ਜਾਊਗੀ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਥ ਦਿਓ। ਇੱਕ ਲਾਸਟ ਆਪਾਂ ਸਰਕਾਰ ਦੇ ਜਿਹੜਾ ਆਪਾਂ ਜਗਾਉਣ ਦੇ ਲਈ ਇੱਕ ਬੇਨਤੀ ਪੂਰਵਕ ਜਿਹੜਾ ਆਪਾਂ ਸ਼ਾਂਤੀਪੂਰਵਕ ਜਿਹੜਾ ਰੋਸ ਮਾਰਚ ਕਰਾਂਗੇ। ਪਰ ਪਹਿਲੀ ਗੱਲ ਲੋੜ ਨਾ ਪਏ, ਤੁਸੀਂ ਫਿਲਹਾਲ ਮੰਨ ਕੇ ਇਹ ਚੱਲੋ ਕਿ ਪੇਪਰ ਛੱਬੀ ਮਈ ਨੂੰ ਫਿਫਟੀ ਫਿਫਟੀ ਚਾਂਸ ਤਾਂ ਹੈਗੇ ਆ ਵੀ ਹੋਊਗਾ, ਔਰ ਫਿਫਟੀ ਫਿਫਟੀ ਚਾਂਸ ਇਹ ਹੈ ਕਿ ਪੇਪਰ ਜਿਹੜਾ ਹੈ ਅੱਗੇ ਪੋਸਟਪੋਨ ਹੋ ਸਕਦਾ। ਤਾਂ ਸਾਥੀਓ, ਜੇ ਲੇਟ ਵੀ ਹੁੰਦਾ ਪੇਪਰ ਤਾਂ ਪੇਪਰ ਸਿਰਫ ਇੱਕ ਦੋ ਮੰਥ, ਇੱਕ ਹੱਦ ਮੰਨ ਕੇ ਚੱਲੋ ਵੀ ਇੱਕ ਪੇਪਰ ਇੱਕ ਮੰਥ ਜਿਹੜਾ ਲੇਟ ਹੋਏਗਾ, ਜ਼ਿਆਦਾ ਲੇਟ ਨਹੀਂ ਜਾਂਦਾ ਜੇ ਪੇਪਰ, ਮਤਲਬ ਕਿ ਕਿਉਂਕਿ ਸਰਕਾਰ ਇਸ ਚੀਜ਼ਾਂ ਦੇ ਨਾਲ ਗੌਰ ਕਰੇਗੀ, ਕਿਉਂਕਿ ਅੱਗੇ ਈਟੀਟੀ ਕੈਡਰ ਮਾਸਟਰ ਕੈਡਰ ਦੇਣ ਤੋਂ ਪਹਿਲਾਂ ਜਿੱਦਾਂ ਆਪਣੀ ਯੂਨੀਅਨ ਨੇ ਮੰਗ ਰੱਖੀ ਸੀ ਕਿ ਪੀ ਐਸ ਟੈਟ ਪਹਿਲਾਂ ਲਿਆ ਜਾਵੇ, ਤਾਂ ਉਹ ਚੀਜ਼ ਦੇ ਵਿੱਚ ਜਿਹੜੇ ਰਿਜ਼ਲਟ ਨਿਕਲ ਕੇ ਆ ਰਹੇ ਨੇ ਉਹਨਾਂ ਦੇ ਵਿੱਚ ਇਹੀ ਆ ਰਿਹਾ ਕਿ ਜਿਹੜਾ ਪੇਪਰ ਹੈ ਪੀ ਐਸ ਟੈਟ ਦਾ ਉਹ ਪਹਿਲਾਂ ਹੋਵੇਗਾ ਔਰ ਮਾਸਟਰ ਕੈਡਰ ਔਰ ਈਟੀਟੀ ਕੈਡਰ ਦੀਆਂ ਪੋਸਟਾਂ ਜਿਹੜੀਆਂ ਆਉਣਗੀਆਂ ਉਹ ਬਾਅਦ 'ਚ ਹੁਣ ਆਉਣਗੀਆਂ। ਔਰ ਇਸ ਦੇ ਨਾਲ ਇੱਕ ਤੁਹਾਡੇ ਲਈ ਇਹ ਵੀ ਹੈ ਕਿ ਜਿਹੜੀ ਈਟੀਟੀ ਕੈਡਰ ਯੂਨੀਅਨ ਹੈ ਉਹ ਆਪਣੇ ਨਾਲ ਆਪਣਾ ਪੂਰਾ ਸਾਥ ਦੇ ਰਹੀ ਹੈ, ਔਰ ਉਹ ਵੀ ਚਾਹੁੰਦੇ ਆ ਕਿ ਪਹਿਲਾਂ ਪੀ ਐਸ ਟੈਟ ਹੋਣਾ ਚਾਹੀਦਾ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਸਾਡਾ ਈਟੀਟੀ ਕੈਡਰ ਦਿੱਤਾ ਜਾਏ। ਸਾਨੂੰ ਇਸ ਚੀਜ਼ ਤੋਂ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਉਹ ਵੀ ਸਾਡੇ ਸਾਥੀ ਹਨ, ਕਿਉਂਕਿ ਉਹ ਵੀ ਆਪਣੇ ਤੋਂ ਕੁਛ ਟਾਈਮ ਪਹਿਲਾਂ ਇੱਕ ਅਲੱਗ ਰਾਹ ਤੇ ਤੁਰੇ ਸੀਗੇ, ਪਰ ਉਹਨਾਂ ਨਾਲ ਸਾਡੀ ਗੱਲਬਾਤ ਹੋ ਹੋ ਗਈ ਸੀਗੀ, ਤਾਂ ਉਹ ਵੀ ਆਪਣਾ ਪੂਰਾ ਸਾਥ ਦੇ ਰਹੇ ਨੇ। ਤਾਂ ਹੁਣ ਆਪਾਂ ਕਾਫੀ ਜਿਹੜਾ ਹੈ ਸੰਘਰਸ਼ ਦੇ ਵਿੱਚ ਇੱਕ ਦੇ ਨਾਲ ਇੱਕ ਜਿਹੜਾ ਹੈ ਜੁੜ ਰਹੇ ਹਾਂ।
ਤਾਂ ਪਲੀਜ਼ ਬੇਨਤੀ ਹੈ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਔਰ ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਦਾ ਜਿਹੜੀ ਗੱਲ ਹੈ, ਕਿਉਂਕਿ ਮੈਂ ਦੇਖਦਾ ਹੁੰਦਾ ਕਿਤਾਬ ਕਲਾਸਾਂ ਦੇ ਵਿੱਚ ਸਟੂਡੈਂਟਸ ਕਾਫੀ ਸਵਾਲ ਪੁੱਛਦੇ ਆ ਕਿ ਪੇਪਰ ਸਰ ਛੱਬੀ ਮਈ ਨੂੰ ਹੋਏਗਾ ਕਿ ਨਹੀਂ ਹੋਏਗਾ। ਫਿਲਹਾਲ ਦੇ ਵਿੱਚ ਇਹੀ ਹੈ ਕਿ ਪੇਪਰ ਪੋਸਟਪੋਨ ਹੋਣ ਦੇ ਚਾਂਸ ਜ਼ਰੂਰ ਨੇ, ਪਰ ਤਿਆਰੀ ਤੁਸੀਂ ਛੱਬੀ ਮਈ ਦੇ ਅਕੋਰਡਿੰਗ ਹੀ ਕਰੋ, ਕਿਉਂਕਿ ਇਹ ਨਾ ਹੋਵੇ ਕਿ ਪੇਪਰ ਛੱਬੀ ਮਈ ਨੂੰ ਸਰਕਾਰ ਲੈ ਲੇ ਔਰ ਬਾਅਦ ਵਿੱਚ ਆਪਣੇ ਕੋਲ ਜਿਹੜਾ ਹੈ ਉਸ ਚੀਜ਼ ਨੂੰ ਕਲੈਰਿਟੀ ਜਿਹੜੀ ਹੈ, ਕਿਉਂਕਿ ਸਰਕਾਰ ਨੇ ਫਿਰ ਇਹੀ ਕਹਿਣਾ ਸੀ ਤਾਂ ਟੈਂਟੇਟਿਵ ਡੇਟ ਦਿੱਤੀ ਹੋਈ ਸੀਗੀ। ਕੁਛ ਨਹੀਂ ਪਤਾ ਸਰਕਾਰ ਦਾ। ਵੈਸੇ ਫਿਲਹਾਲ ਕੋਡ ਆਫ ਕੰਡਕਟ ਦੇ ਵਿੱਚ ਨੋਟੀਫਿਕੇਸ਼ਨ ਆਊਟ ਹੋ ਨਹੀਂ ਸਕਦਾ, ਪਰ ਡਿਪਾਰਟਮੈਂਟ ਔਰ ਸਰਕਾਰ ਚਾਹੇ ਤਾਂ ਕੁਛ ਵੀ ਕਰ ਸਕਦੀ ਹੈ। ਇਸ ਲਈ ਕਿਉਂਕਿ ਜਿੱਦਾਂ ਮੈਂ ਪਤਾ ਕਰਾਇਆ ਸੀ ਕਿ ਕੋਡ ਆਫ ਕੰਡਕਟ ਦੇ ਵਿੱਚ ਨੋਟੀਫਿਕੇਸ਼ਨ, ਐਲੀਜੀਬਿਲਿਟੀ ਟੈਸਟ ਦਾ ਨੋਟੀਫਿਕੇਸ਼ਨ ਆਊਟ ਹੋ ਸਕਦਾ, ਇਹਦੇ ਨਾਲ ਕੋਈ ਦਾ ਮਤਲਬ ਨਹੀਂ ਹੈ, ਕਿਉਂਕਿ department S C R T department ਵੱਲੋਂ ਜਿਹੜਾ ਜਾਰੀ ਕੀਤਾ ਜਾਣਾ ਹੈ, ਉਸ ਦੇ ਨਾਲ ਜਿਹੜਾ ਕੋਡ ਆਫ ਕੰਡਕਟ ਨਾਲ ਵੈਸੇ ਤਾਂ ਕੋਈ ਲਿੰਕ ਨਹੀਂ ਹੈ, ਪਰ ਫਿਰ ਵੀ ਸਰਕਾਰ ਜੇ ਕਰਨਾ ਚਾਹੇ ਤਾਂ ਕਰ ਸਕਦੀ ਹੈ। ਤਾਂ ਇੰਨਾ ਹੀ, ਜੇ ਵਧੀਆ ਜਾਣਕਾਰੀ ਲੱਗੀ ਤਾਂ ਲਾਈਕ ਦਾ ਬਟਨ ਔਰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। ਇਹ ਯੂਨੀਅਨ ਦਾ ਅਫੀਸ਼ੀਅਲ ਚੈਨਲ ਹੈ, ਤੁਹਾਨੂੰ ਇਸ ਤੇ ਪੀ ਐਸ ਟੈਟ ਰਿਲੇਟਡ ਹਰ ਇੱਕ ਜਾਣਕਾਰੀ ਮਿਲਦੀ ਰਹਿੰਦੀ ਹੈ ਔਰ ਜਲਦੀ ਤੁਹਾਡੇ ਲਈ ਜਿਹੜਾ ਤਿਆਰੀ ਦੇ ਲਈ ਵਧੀਆ ਸਟਾਫ ਲੈ ਕੇ ਆ ਰਹੇ ਹਾਂ, ਤਾਂ ਜਿਹੜੇ ਤੁਹਾਨੂੰ ਅਕੋਰਡਿੰਗ ਟੂ ਸਿਲੇਬਸ ਦੇ ਵਿੱਚ ਜਿਹੜੀ ਤਿਆਰੀ ਉਹ ਕਰਵਾਉਣਗੇ। ਥੋੜ੍ਹੇ ਟਾਈਮਾਂ ਦੇ ਵਿੱਚ ਆਪਾਂ ਕਲਾਸਾਂ ਜਿਹੜੀਆਂ ਉਹ ਸਟਾਰਟ ਕਰਾਂਗੇ। ਧੰਨਵਾਦ ਜੀ।